ਗੈਂਗਸਟਰ ਹੈਗੇ ਤੇ ਨਹੀਂ, ਪਰ ਜੇ ਬਣ ਜਾਣ ਤੇ ਤੇਰੇ ਵਰਗੇ ਕਈ ਲੱਖੇ ਸਿਧਾਣਿਆਂ ਦੀ ਰੇਸ ਲਵਾ ਦਿਆਂਗੇ। ਤੇ ਜੋ ਚੋਰੀ ਚੱਕੀ ਦੇ ਪਰਚੇ ਇਹਦੇ ਤੇ। ਸਾਰੇ ਭਰਾ ਇੱਥੇ ਇਕੱਠੇ ਹੋਏ ਨੇ, 30 ਸਾਲਾਂ ਤੋਂ ਇਹ ਟੂਰਨਾਮੈਂਟ ਚੱਲ ਰਿਹਾ ਹੈ। ਅਸੀਂ ਕਦੀ ਵੀ ਇਸ ਟੂਰਨਾਮੈਂਟ ਦੇ ਵਿੱਚ ਰਾਜਨੀਤੀ ਨਹੀਂ ਕੀਤੀ, ਹਾਲਾਂਕਿ ਰਾਜਨੀਤੀ ਪਰਿਵਾਰ ਚੋਂ ਆ। ਔਰ ਜਿੱਦਣ ਇਸ ਟੂਰਨਾਮੈਂਟ 'ਚ ਰਾਜਨੀਤੀ ਹੋਣ ਲੱਗ ਗਈ, ਇਹ ਟੂਰਨਾਮੈਂਟ ਬੰਦ ਹੋ ਜਾਣਾ। ਇੱਥੇ ਕੋਈ ਤੀਜੇ ਪਿੰਡੋਂ ਬੰਦਾ ਆ ਕੇ ਕਹੇ ਵੀ ਅਸੀਂ ਸੁਣਿਆ ਕਰੀਵਾਲੇ ਗੈਂਗਸਟਰ ਰਹਿੰਦੇ ਨੇ। ਕਿੰਨੇ ਤੁਹਾਡੇ ਮੁੰਡੇ 302 ਚ ਅੰਦਰ ਨੇ ਵੀ ਦੱਸੋ ਕਰੀਵਾਲਿਆਂ ਦੇ? ਕਿੰਨੇ 376 ਚ ਅੰਦਰ ਨੇ? ਕਿੰਨੇ ਦੇ 326 ਦੇ ਪਰਚੇ ਨੇ? ਔਰ ਜਿਹੜਾ ਇਹ ਆਂਹਦਾ ਮੈਂ ਮਾਂ ਬੋਲੀ ਦਾ ਸਤਿਕਾਰ ਕਰਦਾ, ਮੇਰੇ ਤਰ੍ਹਾਂ ਛੱਡਿਆ ਇਹਨੇ ਕੁਛ ਨਹੀਂ। 302 ਦੇ ਪਰਚੇ ਇਹਦੇ ਤੇ, ਜੋ ਚੋਰੀ ਚੱਕੀ ਦੇ ਪਰਚੇ ਇਹਦੇ ਤੇ, ਕੇਸ ਦਾੜ੍ਹੀ ਨੇ ਮੇਰੇ ਤਰ੍ਹਾਂ ਰੱਖਿਆ ਨਹੀਂ, ਇਹ ਪੰਜਾਬੀ ਦਾ ਸਤਿਕਾਰ ਕਰੇਗਾ? ਮੈਂ ਇਹਨੂੰ ਸਵੇਰੇ ਫੋਨ ਕਰਕੇ ਕਿਹਾ, ਮੈਂ ਕਿਹਾ, lakhe ਵੀਰ, ਤੂੰ ਸਾਡੇ ਪਿੰਡ ਆ ਰਿਹਾ, ਤੇਰਾ ਮਾਨ ਸਨਮਾਨ ਕਰਦੇ ਆਂ, ਪਰ ਸਾਡੇ ਪਿੰਡ ਆ ਕੇ ਕੋਈ ਵੀ ਇਹੋ ਜਿਹੀ ਗਲਤ ਗੱਲ ਨਾ ਕਰੀਂ ਜਿਹਦੇ ਕਰਕੇ ਕਿਸੇ ਦੇ ਮਨ ਨੂੰ ਠੇਸ ਪਹੁੰਚੇ। ਇਹ ਕਹਿੰਦਾ ਮਨਕੀਰਤ ਔਲਖ ਨੇ ਗਾਣਾ ਕੱਢਿਆ ਗੈਂਗਲੈਂਡ, ਉਦੋਂ ਬਾਅਦ ਗੈਂਗਸਟਰ ਪੈਦਾ ਹੋ ਗਏ। ਜਿੱਦਣ ਇਹ ਗੈਂਗਸਟਰ ਬਣਿਆ ਸੀ, ਉਦੋਂ ਤੇ ਮਨਕੀਰਤ ਔਲਖ ਗਾਣ ਵੀ ਨਹੀਂ ਲਿਖਣ ਲੱਗਾ। ਜਿੱਦਣ ਸ਼ੋਲੇ ਫਿਲਮ ਆਈ ਸੀ, ਉਹਦੇ 'ਚ ਗੱਬਰ ਸਿੰਘ ਡਾਕੂ ਸੀ। 10 ਸਾਲ ਸਿਨੇਮਿਆਂ 'ਚ ਫਿਲਮ ਚੱਲੀ, ਕਿੰਨੇ ਗੱਬਰ ਸਿੰਘ ਪੈਦਾ ਹੋਏ ਤੁਹਾਡੇ ਪਿੰਡ 'ਚ, ਦੱਸੋ? ਮੈਂ ਫੇਰ ਇਹਨਾਂ ਵੀਰਾਂ ਨੂੰ ਕਹਿਣਾ ਚਾਹੁੰਦਾ, ਅਸੀਂ ਤੇ ਸਾਰਿਆਂ ਦਾ ਮਾਨ ਸਨਮਾਨ ਕਰਦੇ ਆਂ। ਇਹ ਰਫਲਾਂ ਪਿੰਡ ਕਰੀਵਾਲੇ ਦੇ ਵਿੱਚ ਹਰੇਕ ਕੋਲ ਤਿੰਨ ਤਿੰਨ ਪਈਆਂ ਨੇ, ਤੇ ਇੱਥੇ ਆ ਕੇ ਕੋਈ ਬਾਹਰੀ ਸੱਜਣ ਵਿਖਾਵਾ ਨਾ ਕਰੇ। ਇਹ ਗੈਂਗਸਟਰ ਹੈਗੇ ਤੇ ਨਹੀਂ, ਪਰ ਜੇ ਬਣ ਜਾਣ ਤੇ ਤੇਰੇ ਵਰਗੇ ਕਈ ਲੱਖੇ ਸਿਧਾਣਿਆਂ ਦੀ ਰੇਸ ਲਵਾ ਦਿਆਂਗੇ। ਤੇ ਦੁਬਾਰਾ ਵੀਰ ਇੱਥੇ ਆ ਕੇ ਹਵਾ ਕਰਨ ਦੀ ਲੋੜ ਨਹੀਂ। ਤੂੰ ਬਦਮਾਸ਼ ਹੋਏਗਾ ਬਠਿੰਡੇ ਦਾ। ਇਹ ਕਰੀਵਾਲਾ ਪਿੰਡ ਏ, ਇਹਦੀ ਧੱਕ ਸਾਰਾ ਸਰਸਾ ਜ਼ਿਲ੍ਹਾ ਮੰਨਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ 2 ਹੀ ਮਿੰਟ 'ਚ ਸਾਰੀ ਗੱਲ ਕਹਿ ਦੂੰਗਾ। ਯਾਰ, ਉਹ ਪਿੰਡ ਦੀ ਬਦਨਾਮੀ ਹੁੰਦੀ ਹੈ, ਬਾਹਰ ਦੇ ਕੋਈ ਚੋਰ ਉਚੱਕੇ ਬਣੇ ਚੌਧਰੀ, ਇਹ ਦੋ ਬੰਦੂਕਾਂ ਲੈ ਕੇ ਆ ਜਾਣ। ਇਹੋ ਜਿਹੇ ਲੋਕ ਆਣ ਨਾ, ਤਾਂ ਤੁਸੀਂ ਪਿੰਡ ਦੇ ਲੋਕਾਂ ਦਾ ਇਹ ਹੁੰਦਾ ਕਿ ਪਿੰਡ ਦੇ ਲੋਕ ਹੀ ਰਾਖੀ ਕਰਦੇ ਨੇ ਸਭ ਦੀ। ਇਹ ਪਹਿਲਵਾਨ ਆਏ ਵਿਚਾਰੇ, ਕੁਸ਼ਤੀ ਲੜਦੇ, ਇਹ ਕਿਹੜੇ ਬੰਦੂਕਾਂ ਲੈ ਕੇ ਆਏ? ਅਗਰ ਆਪਣੇ ਪਿੰਡ 'ਚ ਕੋਈ ਬਾਹਰ ਦਾ ਬੰਦਾ ਹੋਵੇ, ਉਹਨੂੰ ਕੋਈ ਮਾਰੇ, ਪਹਿਲਾਂ ਆਪਾਂ ਮਰਾਂਗੇ। ਇਹ ਬੰਦੂਕਾਂ ਤਾਂ ਮੇਰੇ ਕੋਲ ਹੀ ਬਹੁਤ ਪਈ ਹੈ।